ਤੇ ਨਹੀਂ ਤਾਂ ਰਾਹ ਸਾਰੇ ਖਤਮ ਬੰਦ ਹੋ ਜਾਣੇ ਸੀ ਸਾਰੇ। ਇੱਧਰਲੀ ਫਿਰਨੀ ਤਾਂ ਤੁਹਾਨੂੰ ਮੈਂ ਦਿਖਾ ਕੇ ਲਿਆਇਆ ਹੈਗਾ, ਇੱਧਰਲਾ ਪਾਸਾ ਤਾਂ ਬੰਦ ਹੀ ਆ, ਗੋਡੇ ਗੋਡੇ ਪਾਣੀ ਖੜਾ ਹੈਗਾ। ਮੋਟਰਸਾਈਕਲ ਸੀਗਾ, ਚੱਲ ਲੰਘਿਆ ਆ। ਆ ਲੈ ਦੱਸ, ਇੱਥੇ ਡਿੱਗੀ ਜਾਂਦਾ। ਆਹ ਝੱਗ ਮੀਂਹ ਵਾਲੇ ਪਾਣੀ ਦੀ ਉੱਠਦੀ ਨਹੀਂ ਹੁੰਦੀ ਵੈਸੇ ਝੱਗ। ਇਹ ਝੱਗ ਤਾਂ ਬਾਈ ਮੀਂਹ ਵਾਲੇ ਪਾਣੀ ਦੀ ਤਾਂ ਉੱਠਦੀ ਆ, ਛੱਪੜ ਵਾਲਾ ਹੁੰਦਾ ਵਿੱਚ, ਕਿਉਂ ਛੱਪੜ ਚ ਆਉਂਦਾ ਹੈਗਾ, ਨਾਲੀਆਂ ਨੂਲੀਆਂ ਦਾ ਪਾਣੀ ਆਉਂਦਾ, ਡਿੱਗਾਂ ਦਾ ਪਾਣੀ ਤੁਰਿਆ ਚੱਬ ਕੱਢੀ ਤੁਰਿਆ ਹੁੰਦਾ ਪਾਣੀ ਦਾ ਯਾਰ। ਚਾਰੇ ਪਾਸੇ ਬਾਈ ਆਹ ਵੇਖ ਲਓ, ਛੱਪੜ ਛੁੱਪੜ ਜਲ ਥਲ ਇੱਕ ਹੋਇਆ ਪਿਆ ਭੈਣ ਦਾ। ਆ ਹਜੇ ਪਾਣੀ ਮੀਂਹ ਤੜਕੇ ਦਾ ਹਟਿਆ ਵਾ, ਦੋ ਘੰਟੇ ਹੋ ਗਏ ਮੀਂਹ ਹਟੇ ਨੂੰ, ਤੇ ਆਹ ਵੇਖ ਲਓ ਹਜੇ ਤੁਰਿਆ ਜਾਂਦਾ ਪਾਣੀ ਪੂਰਾ ਸਪੀਡ ਤੇ। ਆ ਛੱਪੜ ਚੋਂ ਵੀ ਇੱਧਰ ਨਿਕਲਿਆ ਆਉਂਦਾ ਪਾਣੀ ਭੈਣ ਦਾ। ਇਹ ਜਾਂਦਾ ਕਿੱਧਰ ਆ ਇੱਧਰ? ਆ ਘਰਾਂ 'ਚ ਵੜ ਵੜਨ ਨੂੰ ਤਿਆਰ ਹੋਇਆ ਖੜਾ ਲੈ ਇੱਧਰ, ਆਹ ਸਾਰਾ ਭਰ ਗਿਆ, ਆ ਗਿਆ ਸਾਰਾ ਭਰਿਆ ਪਿਆ ਹੈਗਾ। ਆਹ ਹਾਲ ਹੋਇਆ ਪਿਆ ਬਾਈ ਪਿੰਡ ਦਾ। ਵੀਡੀਓ ਬਣਾਉਣਾ ਬਾਈ, ਕਿਵੇਂ ਆ?
ਆਹੋ, ਬਣਾ ਲੈ ਪਿਆ, ਵੇਖ ਲੈ ਰਾਹ ਬੰਦ ਪਿਆ।
ਹੋਰ ਆ ਸਾਰਾ ਮੰਡੀ ਦਾ ਉੱਚੀ ਕਰਤੀ ਬਾਈ, ਇੱਧਰ ਤਾਂ ਹੁਣ ਜਾਂਦਾ ਨਹੀਂ ਪਾਣੀ। ਆਵੇ ਇੱਧਰੋਂ ਇੱਧਰ ਨੂੰ ਤੁਰਿਆ ਆਉਂਦਾ ਹੈਗਾ। ਹਾਂ, ਕੀ ਕਰਨਗੇ ਬੰਦੇ ਯਾਰ, ਲੋਕ ਕਰਨ ਕੀ, ਜਾਣ ਕਿੱਧਰ? ਐ ਨਾ ਚੱਬ ਕੱਢੇ ਪਏ ਆ ਜਮਾਂ ਬਾਈ, ਬੁਰਾ ਹਾਲ ਕਰਿਆ ਪਿਆ ਹੈਗਾ। ਮੰਡੀ ਤਾਂ ਉੱਚੀ ਹੋਣੇ ਕਰਕੇ ਨਾ ਬਚਾਅ ਹੋ ਗਿਆ ਬਾਈ ਮੰਡੀ ਦਾ ਤਾਂ। ਆਹ ਹੁਣ ਇੱਧਰ ਨੂੰ ਤੁਰਿਆ ਜਾਂਦਾ, ਉਹ ਮਹਿਣੇ ਵਾਲੇ ਛੱਪੜ 'ਚ ਜਾਂਦਾ ਹੋਊਗਾ ਮੇਰੇ ਹਿਸਾਬ ਨਾਲ। ਦੇਖ ਕੇ ਆਉਂਦੇ ਆਪਾਂ, ਆਜੋ ਦੇਖਦੇ ਆਂ ਵੀ ਉਹ ਛੱਪੜ 'ਚ ਕਿੱਥੋਂ ਤੱਕ ਜਾ ਵੜਿਆ ਪਾਣੀ। ਉਹ ਛੱਪੜ ਖਾਲੀ ਸੀ ਨਾ ਆਪਣੇ ਇੱਥੇ, ਉਹ ਛੱਪੜ ਖਾਲੀ ਆ ਜਮਾਂ। ਆਹ ਆਪਣੇ ਕੰਮ ਚੱਲੀ ਜਾਂਦਾ ਇੱਥੇ, ਇੱਥੇ ਕੰਮ ਚੱਲੀ ਜਾਂਦਾ ਹੈਗਾ।
ਆ ਵੇ ਆਹ ਮੰਡੀ, ਆਹ ਤਾਂ ਪੁਰਾਣੀ ਮੰਡੀ ਆ, ਇਹਦਾ ਤਾਂ ਇਹ ਤਾਂ ਪਹਿਲਾਂ ਹੀ ਉੱਚੀ ਨੀਵੀਂ ਸੀਗੀ ਐਂ, ਇਹ ਪੁਰਾਣੀ ਮੰਡੀ ਆ। ਜਾਵੇ ਕਿੱਧਰ ਪਾਣੀ ਨੇ, ਜਾਣਾ ਹੀ ਆ ਕਿਸੇ ਪਾਸੇ ਤਾਂ ਨਿਕਲਣਾ ਹੀ ਆ ਬਾਈ ਪਾਣੀ ਨੇ। ਕੀ ਕਰੇ ਪਾਣੀ ਵੀ, ਜਾਵੇ ਕਿੱਧਰ। ਆ ਕੁਛ ਤਾਂ ਖਾਲਾ ਆਵੇ, ਵਾਟਰ ਵਰਕਸ ਵਾਲੀ ਸਾਈਡ ਜਾਂਦਾ ਖਾਲਾ ਇਹ, ਤੇ ਇਹ ਤਾਂ ਭਰਿਆ ਹੋਇਆ ਹੈਗਾ। ਸਾਰੇ ਪਿੰਡ ਦਾ ਪਾਣੀ ਹੁਣ ਇਧਰੋਂ ਮੰਨ ਉਧਰ ਮੰਡੀ ਉੱਚੀ ਹੋ ਗਈ ਕਰਕੇ ਨਾ ਪਾਣੀ ਹੁਣ ਇੱਧਰ ਨੂੰ ਤੁਰ ਪਿਆ ਬਾਈ। ਆਵੇ ਆਹ ਛੱਪੜ ਆ ਆਪਣਾ। ਤੁਹਾਡੇ ਭੈਣ ਨੂੰ ਤੁਹਾਡੀ ਨੂੰ ਮੈਨੂੰ ਭੌਂਕੀ ਜਾਂਦੇ ਮੇਰੇ ਸਾਲਿਓ, ਮੈਂ ਤਾਂ ਇੱਥੋਂ ਦਾ ਹੀ ਆ। ਇੱਟਾਂ ਬਹੁਤ ਪਈਆਂ ਇੱਥੇ ਮੇਰੇ ਕੋਲੇ, ਟਾਊਂ ਟਾਊਂ ਕਰਦੇ ਆ। ਆ ਵੀ ਸਾਰਾ ਪਾਣੀ ਆਵੇ ਇੱਧਰ ਤੁਰਿਆ ਆਉਂਦਾ ਹੈਗਾ ਇਹਦੇ 'ਚ, ਛੱਪੜ 'ਚ। ਵੇਖ ਤਾਂ ਸਹੀ ਲੈ, ਆ ਵੀ ਆ ਵੀ ਅੰਦਰੋਂ ਭਰਿਆ ਹੋਇਆ ਹੈਗਾ, ਵੇਖ ਕਿਵੇਂ ਆਈ ਜਾਂਦਾ, ਵੇਖੋ ਪਾਣੀ ਕਿਵੇਂ ਭੱਜਿਆ ਆਉਂਦਾ ਭੈਣ ਆ ਪਾਣੀ, ਹਨੇਰੀਆਂ ਉਠਾਉਂਦਾ ਆਉਂਦਾ ਪਾਣੀ ਤਾਂ। ਆ ਝਾਲ ਬਣੀ ਪਈ ਆ ਇੱਥੇ ਤਾਂ, ਗੋਹਾ ਗਾਹਾ ਕੋਈ ਲਾਹ ਕੇ ਗਿਆ ਜਾਂਦੇ ਆ ਰੇਹੜੀਆਂ ਨਾਲ, ਇੱਥੇ ਲਾਹ ਲੂ ਜਾਂਦੇ ਆ ਯਾਰ ਗੋਹਾ, ਤੇ ਉਹਦਾ ਕਰਕੇ ਹਜੇ ਤਾਂ ਸ਼ੁਕਰ ਆ ਵੀ ਆਹ ਛੱਪੜ ਖਾਲੀ ਆ ਬਾਈ। ਚੱਲ ਮੀਂਹ ਪਾਣੀ ਇਹਦੇ 'ਚ ਵੜੀ ਜਾਂਦਾ ਆ ਕੇ, ਤੇ ਨਹੀਂ ਤਾਂ ਰਾਹ ਸਾਰੇ ਖਤਮ ਬੰਦ ਹੋ ਜਾਣੇ ਸੀ ਸਾਰੇ। ਇੱਧਰਲੀ ਫਿਰਨੀ ਤਾਂ ਤੁਹਾਨੂੰ ਮੈਂ ਦਿਖਾ ਕੇ ਲਿਆਇਆ ਹੈਗਾ, ਇੱਧਰਲਾ ਪਾਸਾ ਤਾਂ ਬੰਦ ਹੀ ਆ, ਗੋਡੇ ਗੋਡੇ ਪਾਣੀ ਖੜਾ ਹੈਗਾ। ਮੋਟਰਸਾਈਕਲ ਸੀਗਾ ਚੱਲ ਲੰਘਿਆ ਆ। ਆ ਲੈ ਦੱਸ, ਇੱਥੇ ਡਿੱਗੀ ਜਾਂਦਾ। ਆਹ ਝੱਗ ਮੀਂਹ ਵਾਲੇ ਪਾਣੀ ਦੀ ਉੱਠਦੀ ਨਹੀਂ ਹੁੰਦੀ ਵੈਸੇ ਝੱਗ, ਇਹ ਝੱਗ ਤਾਂ ਬਾਈ ਮੀਂਹ ਵਾਲੇ ਪਾਣੀ ਦੀ ਤਾਂ ਉੱਠਦੀ ਆ, ਛੱਪੜ ਵਾਲਾ ਹੁੰਦਾ ਵਿੱਚ। ਕਿਉਂ ਛੱਪੜ 'ਚ ਆਉਂਦਾ ਹੈਗਾ, ਨਾਲੀਆਂ ਨੂਲੀਆਂ ਦਾ ਪਾਣੀ ਆਉਂਦਾ, ਡਿੱਗਾਂ ਦਾ ਪਾਣੀ ਤੁਰਿਆ ਆਉਂਦਾ ਯਾਰ ਗੰਦਾ ਮੰਦਾ, ਉਹ ਪਾਣੀ ਦਾ ਕਰਕੇ ਝੱਗ ਉੱਠਦੀ ਆ। ਆਹ ਵੇਖੋ ਕਿੰਨੀ ਝੱਗ ਉੱਠੀ ਵੀ ਆ, ਕੈਂਸਰ ਦਾ ਘਰ ਹੀ ਆ ਇਹ। ਹੁਣ ਪਾਣੀ ਸਾਰਾ ਇਹਦੇ 'ਚ ਆਊਗਾ, ਚੱਲ ਐਂ ਵੀ ਇੱਥੇ ਜਮ੍ਹਾਂ ਹੋ ਜਾਊਗਾ ਪਾਣੀ ਛੱਪੜ 'ਚ ਇਸ 'ਚ। ਇਹ ਤਾਂ ਜਮ੍ਹਾਂ ਖਾਲੀ ਸੀਗਾ ਛੱਪੜ ਆਪਣਾ, ਇਹ ਜਮ੍ਹਾਂ ਖਾਲੀ ਆ। ਤੇ ਆਹ ਮਿੱਟੀ ਤਾਂ ਇੱਥੋਂ ਭਰਤ ਪਾਈ ਆ ਆਪਣੇ ਮੰਡੀ 'ਚ, ਮੰਡੀ ਉੱਚੀ ਕਰੀ ਆ ਨਾ, ਉੱਥੇ ਸਿੱਟੀ ਥੋੜ੍ਹੀ ਜਿਹੀ ਮਿੱਟੀ। ਤੇ ਆਹ ਵੇ ਟੋਏ, ਪੁਰਾਣੇ ਟੋਏ ਆ ਇੱਥੇ ਬਾਈ, ਆਹ ਛੱਪੜ 'ਚ ਆਹ ਸਾਰੇ ਪੁਰਾਣੇ ਟੋਏ ਆ ਇੱਥੇ, ਆਹ ਵੇਖੋ ਆਹ ਪੁਰਾਣੇ ਟੋਏ ਆ ਇੱਥੇ ਸਾਰੇ ਇੱਥੇ। ਆਹ ਹੁਣ ਪਾਣੀ ਇਹਦੇ 'ਚ ਤੁਰਿਆ ਆਉਂਦਾ ਸਾਰਾ ਹੀ।
ਚੱਲ ਫੈਰਨੀਆਂ ਤਾਂ ਯਾਰ ਸਾਫ਼ ਹੋਣਗੀਆਂ ਪਾਣੀ ਨਾਲ, ਜਿਹੜਾ ਪਾਣੀ ਨਿਕਲਿਆ ਉੱਥੋਂ ਚੱਲ, ਨਹੀਂ ਤਾਂ ਜੇ ਪਾਣੀ ਨੂੰ ਰਾਹ ਨਾ ਹੁੰਦਾ ਕਿਸੇ ਪਾਸੇ ਨਿਕਲਣ ਨੂੰ ਬਾਈ, ਫੇਰ ਔਖਾ ਹੋ ਜਾਣਾ ਸੀਗਾ। ਪਰ ਸਿਆਣੇ ਕਹਿੰਦੇ ਹੁੰਦੇ ਆ ਵੀ ਪਾਣੀ ਆਪਦਾ ਰਾਹ ਆਪ ਹੀ ਬਣਾ ਲੈਂਦਾ ਹੁੰਦਾ ਹੈਗਾ। ਇੱਥੋਂ ਹੀ ਸੋਚਿਆ ਸੀਗਾ ਵੀ ਪਾਣੀ ਇੱਥੋਂ ਦੀ ਆ ਕੇ ਵੜ ਜੂ ਇੱਧਰ। ਕਾਰਨ ਹੈ ਨਾ, ਇੱਥੋਂ ਹੀ ਤਾਂ ਮੋਗੇ ਦਾ ਪਾਣੀ ਨਿਕਲਦਾ ਇੱਥੋਂ ਹੀ ਤਾਂ ਪੂਰਾ, ਤੇ ਇੱਕ ਮੋਗੇ ਦਾ ਪਾਣੀ ਤੁਰਿਆ ਹੁੰਦਾ ਇੱਥੋਂ ਦੀ। ਅੱਛਾ ਬਾਕੀ ਜਿੱਧਰ ਦੀ ਲੋਟ ਰੱਖਦਾ ਉੱਧਰ ਨੂੰ ਹੀ ਤੁਰਿਆ ਹੁੰਦਾ ਪਾਣੀ। ਹਾਏ ਭਰੀ ਪਈ ਆ ਸਾਰੀ ਆਹ। ਚੱਲ ਗਲਿਆ ਮੇਰਾ ਸਾਲਾ, ਮੈਨੂੰ ਹੀ ਭੌਂਕੀ ਜਾਂਦੇ ਆ ਪੋਲੇ ਥਾਂ ਬਹਿ ਕੇ। ਕਿਉਂ ਤੁਸੀਂ ਬੇਇੱਜ਼ਤੀ ਕਰਾਉਂਦੇ ਆ ਮੇਰੀ? ਅਗਲਾ ਕਹੂਗਾ ਤੁਹਾਡੇ ਪਿੰਡ ਦੇ ਕੁੱਤੇ ਹੀ ਤੈਨੂੰ ਭੌਂਕੀ ਜਾਂਦੇ ਆ ਕੰਜਰ ਦੇ। ਹੋਰ ਹੋਣ ਤਾਂ ਗੱਲ ਵੱਖਰੀ ਆ। ਬਾਈ ਬਹਿ ਜਾ ਬਹਿ ਜਾ ਟੈਕੇ, ਤੇਰੇ ਜਿੱਡਾ ਤਾਂ ਕੁੱਕੜੀ ਖਾ ਜਾਂਦਾ ਮੈਂ। ਸਾਲੇ ਮੈਂ ਇੱਥੋਂ ਤੈਨੂੰ ਦਿਖਾਉਣਾ ਹੈਗਾ ਵੀ ਪਾਣੀ ਕਿੱਧਰ ਦੀ ਲੰਘਦਾ, ਤੁਸੀਂ ਘੋਰਨਿਆਂ 'ਚ ਵੜਨਾ ਹੁੰਦਾ। ਲੈ ਉਹ ਜਾਂਦਾ ਜਿਹੜਾ ਇੱਧਰ ਜਾਂਦਾ, ਉਹ ਵੀ ਦਿਖਾਉਣਾ ਤੁਹਾਨੂੰ ਮੈਂ। ਉਹ ਤਲਾਅ ਵੀ ਭਰਿਆ ਹੋਊ ਮੇਰੇ ਹਿਸਾਬ ਨਾਲ, ਤਲਾਅ ਜਿਹਾ ਵੀ ਭਰ ਗਿਆ ਹੋਊਗਾ ਬਾਈ, ਜਿਹੜਾ ਆਪਣੇ ਹੈਗਾ ਨਾ ਤਲਾਅ ਇੱਧਰ ਵਾਟਰ ਬਾਕਸ ਵਾਲਾ ਤਲਾਅ, ਉਹ ਵੀ ਦਿਖਾਉਣਾ ਅੱਜ ਤੁਹਾਨੂੰ। ਆਹ ਵੇ ਬਾਈ, ਆਹ ਆਪਣੇ ਵਾਟਰ ਬਾਕਸ ਵਾਲਾ ਤਲਾਅ ਜਿਹਾ ਹੈਗਾ ਆਹ। ਬੱਚੇ ਮੇਰੇ ਸਾਲੇ ਭੱਜ ਗਏ ਓਏ, ਬੱਚੇ ਆ ਇਹ। ਚਲੋ ਇਹਦੇ ਚ ਵੀ ਆਵੇ ਇਹਨਾਂ ਨਾਲ ਪਾਣੀ ਆ, ਮੀਂਹ ਵਾਲਾ ਹੀ ਆ ਬਾਈ ਇਹ ਪਾਣੀ, ਕੱਲੇ ਮੀਂਹ ਵਾਲਾ ਪਾਣੀ ਆ ਇਹ। ਵੇਖ ਲਓ ਕਿੰਨਾ ਜਮਾਂ ਖਾਲੀ ਸੀਗਾ ਇਹ, ਤੇ ਕਿੰਨਾ ਕਿੰਨਾ ਹੋਇਆ ਖੜਾ ਇਹਦੇ ਚ ਪਾਣੀ, ਵੇਖ ਲਓ। ਬਾਕੀ ਫੈਰਨਾਂ ਫੁਰਨਾਂ ਇਹ ਤਾਂ ਬੁਰਾ ਹਾਲ ਹੀ ਬਹੁਤ ਹੋਇਆ ਪਿਆ ਫੈਰਨਾਂ ਦਾ ਤਾਂ।